ਇੱਕ ਹੋਰ ਅਹਿਮ ਮੁੱਦੇ ਤੇ ਹਾਲ ਹੀ ਦੇ ਵਿੱਚ ਬਜਟ ਸੈਸ਼ਨ ਹੋਇਆ। ਬਜਟ ਸੈਸ਼ਨ ਦੇ ਵਿੱਚ ਵੱਖ-ਵੱਖ ਸੂਬਿਆਂ ਨੂੰ ਰਾਹਤ ਕਾਰਜਾਂ ਦੇ ਲਈ ਇੱਕ ਨਿਰਧਾਰਤ ਅਮਾਉਂਟ ਦਿੱਤੀ ਗਈ, ਰਕਮ ਦਿੱਤੀ ਗਈ, ਜਿਨ੍ਹਾਂ ਦੇ ਵਿੱਚ ਅਸਾਮ ਤੇ ਹਿਮਾਚਲ ਨੂੰ ਵੀ ਸ਼ਾਮਲ ਕੀਤਾ ਗਿਆ ਕਿ ਦੋਵਾਂ ਦੇ ਸੂਬਿਆਂ ਦੇ ਵਿੱਚ ਹੜ੍ਹਾਂ ਕਰਕੇ ਬਹੁਤ ਨੁਕਸਾਨ ਹੋਇਆ, ਇਸ ਕਰਕੇ ਇਹਨਾਂ ਨੂੰ ਰਾਹਤ ਦਿੱਤੀ ਜਾਂਦੀ ਹੈ। ਤਾਂ ਪੰਜਾਬ ਦੇ ਐਮਪੀ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਜਾਂ ਕਈਆਂ ਨੇ ਇਹ ਸਵਾਲ ਚੱਕੇ ਕਿ ਪੰਜਾਬ ਨੂੰ ਇਸ ਰਾਹਤ ਸਮੱਗਰੀ ਤੋਂ ਕਿਉਂ ਦੂਰ ਰੱਖਿਆ ਗਿਆ, ਇਸ ਰਾਹਤ ਕਾਰਜਾਂ ਦੇ ਵਿੱਚ ਦਿੱਤੀ ਜਾਂਦੀ ਰਕਮ ਨੂੰ ਕਿਉਂ ਦੂਰ ਰੱਖਿਆ ਗਿਆ। ਤੇ ਇਸ ਪ੍ਰਸ਼ਨ ਕਾਲ ਦੌਰਾਨ ਜਿਹੜਾ ਸਵਾਲ ਪੁੱਛਿਆ ਗਿਆ, ਉਸ ਸਵਾਲ ਦੇ ਜਵਾਬ ਦੇ ਵਿੱਚ ਜੋ ਜਵਾਬ ਸੰਸਦ ਦੇ ਵਿੱਚ ਆਇਆ, ਉਸਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਜਵਾਬ ਕੀ ਆਇਆ, ਉਹ ਗ੍ਰਾਫਿਕ ਦੇ ਜ਼ਰੀਏ ਪਹਿਲਾਂ ਸਮਝੋ। ਕੇਂਦਰ ਨੂੰ ਭੇਜੇ ਪੰਜਾਬ ਸਰਕਾਰ ਦੇ ਜਵਾਬ ਨੇ ਵੱਡੇ ਸਵਾਲ ਖੜੇ ਕੀਤੇ ਨੇ। ਪਿਛਲੇ ਸਾਲ ਪੰਜਾਬ ਦੇ ਵਿੱਚ ਹੜ੍ਹ ਆਏ ਹੀ ਨਹੀਂ, ਸਰਕਾਰ ਕਹਿ ਰਹੀ ਹੈ। ਹਰਸਿਮਰਤ ਕੌਰ ਬਾਦਲ ਨੇ ਪ੍ਰਸ਼ਨ ਕਾਲ ਦੌਰਾਨ ਸਵਾਲ ਪੁੱਛਿਆ ਸੀਗਾ ਕਿ ਪੰਜਾਬ ਨੂੰ ਪੈਸਾ ਕਿਉਂ ਨਹੀਂ ਦਿੱਤਾ ਗਿਆ, ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਮੁੜ ਦੁਬਾਰਾ ਠੀਕ ਕਰਨ ਦੇ ਲਈ ਪੈਸਾ ਕਿਉਂ ਨਹੀਂ ਦਿੱਤਾ ਗਿਆ, ਪੰਜਾਬ ਨੂੰ ਬਜਟ ਦੇ ਵਿੱਚ ਕੋਈ ਵੀ ਰਾਹਤ ਪੈਕੇਜ ਹੜ੍ਹਾਂ ਲਈ ਕਿਉਂ ਨਹੀਂ ਦਿੱਤਾ ਗਿਆ। ਤਾਂ ਜਵਾਬ ਜੋ ਆਇਆ ਉਸਨੇ ਹੈਰਾਨ ਕਰਕੇ ਰੱਖ ਦਿੱਤਾ। ਉਹਨਾਂ ਨੇ ਇਹ ਵੀ ਮੰਗ ਕੀਤੀ ਸੀ ਕਿ ਬੰਨਾਂ ਦੀ ਮੁਰੰਮਤ ਦਾ ਕੰਮ ਕਿਉਂ ਨਹੀਂ ਕੀਤਾ ਜਾ ਰਿਹਾ, ਪੈਸੇ ਚਾਹੀਦੇ ਨੇ ਤਾਂ ਪੈਸੇ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ। ਫੰਡਾਂ ਦੀ ਦੁਰਵਰਤੋਂ ਤੇ ਭ੍ਰਿਸ਼ਟਾਚਾਰ ਹੁੰਦਾ, ਇਸ ਕਰਕੇ ਇਹ ਫੰਡ ਨੇ ਜਿਹੜੇ ਇਹ ਸਹੀ ਤਰੀਕੇ ਨਾਲ ਦਿੱਤੇ ਜਾਣੇ ਚਾਹੀਦੇ ਨੇ। ਪੰਜਾਬ ਸਰਕਾਰ ਨੇ ਹੁਣ ਜਵਾਬ ਕੀ ਦਿੱਤਾ? ਪੰਜਾਬ ਸਰਕਾਰ ਨੇ ਜਵਾਬ ਦਿੱਤਾ ਕਿ ਆਖਰੀ ਸਮੇਂ ਦੇ ਵਿੱਚ ਮੁਰੰਮਤ ਦਾ ਕੋਈ ਵੀ ਕੰਮ ਪੰਜਾਬ ਸਰਕਾਰ ਦੇ ਜਲ ਸਰੋਤ ਵਿਭਾਗ ਨੇ ਨਹੀਂ ਕੀਤਾ, ਖੁਦ ਮੰਨਿਆ। ਹਰ ਸਾਲ ਪੰਜਾਬ ਦੇ ਵਿੱਚ ਹੜ੍ਹਾਂ ਦੀਆਂ ਘਟਨਾਵਾਂ ਨਹੀਂ ਹੁੰਦੀਆਂ, ਇਹ ਪੰਜਾਬ ਦੀ ਸਰਕਾਰ ਵੱਲੋਂ ਲਿਖਿਆ ਗਿਆ। ਜੁਲਾਈ 2023 ਦੇ ਵਿੱਚ ਪੰਜਾਬ ਅੰਦਰ ਭਾਰੀ ਮੀਂਹ ਦੀ ਇੱਕ ਘਟਨਾ ਹੋਈ ਸੀ ਬਸ, ਉਸ ਤੋਂ ਬਾਅਦ ਕੋਈ ਘਟਨਾ ਅਜਿਹੀ ਨਹੀਂ ਹੋਈ। ਪੰਜਾਬ ਦੇ ਵਿੱਚ ਆਖਰੀ ਵਾਰ ਹੜ੍ਹ ਸਤੰਬਰ 2019 ਦੇ ਵਿੱਚ ਆਏ ਸੀਗੇ। 2019 ਤੋਂ ਬਾਅਦ ਪੰਜਾਬ ਦੇ ਵਿੱਚ ਹੜ੍ਹ ਆਏ ਹੀ ਨਹੀਂ। ਇਹ ਜਿਹੜਾ ਦੁਆਬੇ ਤੇ ਮਾਲਵੇ ਦਾ ਮਾਝੇ ਦਾ ਏਰੀਆ ਜਿਹੜਾ ਡੁੱਬਿਆ ਸੀਗਾ, ਇਹ ਪਤਾ ਨਹੀਂ ਕਿਹੜੇ ਪਾਣੀ 'ਚ ਡੁੱਬ ਗਿਆ, ਪਰ ਪੰਜਾਬ ਦੇ ਵਿੱਚ ਤਾਂ ਹੜ੍ਹ ਆਏ ਨਹੀਂ। ਕੋਈ ਤਸਵੀਰਾਂ ਤੁਹਾਨੂੰ ਜ਼ਰੂਰ ਪੁਰਾਣੀਆਂ ਦਿਖਾਉਣਾ ਚਾਹਾਂਗੇ ਜਿੱਥੇ ਦਾਅਵਾ ਇਹ ਕੀਤਾ ਜਾ ਰਿਹਾ। ਇਹ ਜੁਲਾਈ 2023 ਦੀ ਫੋਟੋ ਹੈ। ਜੇ ਜੁਲਾਈ 2023 ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਨਹੀਂ ਆਏ ਸੀ ਤੇ ਇਹ ਪਾਣੀ ਲੇਕ, ਇਹ ਜਿਹੜੀ ਕਿਸ਼ਤੀ ਹੈ ਇਹ ਲੇਕ ਦੇ ਵਿੱਚ ਚੱਲ ਰਹੀ ਸੀ, ਇਹ ਕੋਈ ਸੁਖਨਾ ਝੀਲ ਦੇ ਵਿੱਚ ਕਿਸ਼ਤੀ ਚੱਲ ਰਹੀ ਸੀ? ਇਹ ਸਵਾਲ ਬੜਾ ਵੱਡਾ ਹੈ ਕਿ ਤੁਸੀਂ ਇਹ ਕਹਿ ਰਹੇ ਹੋ, ਪੰਜਾਬ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਜਿਹੜੇ ਆ ਉਹ 2019 ਦੇ ਵਿੱਚ ਆਏ ਸੀਗੇ ਤੇ ਜੁਲਾਈ 2023 ਦੇ ਵਿੱਚ ਕੀ ਆਇਆ ਸੀਗਾ? ਇਹ ਇੱਕ ਵੱਡਾ ਸਵਾਲ ਜ਼ਰੂਰ ਹੈ। ਇਹ ਤਸਵੀਰਾਂ ਮੂੰਹੋਂ ਬੋਲਦੀਆਂ ਨੇ ਕਿ ਕੀ ਨੁਕਸਾਨ ਪੰਜਾਬ ਦੇ ਵਿੱਚ ਹੋਇਆ ਸੀ ਕਿ ਨਹੀਂ ਹੋਇਆ ਸੀਗਾ। ਜੇ ਕੇਂਦਰ ਸਰਕਾਰ ਨੂੰ ਲਿਖ ਕੇ ਦੇਣਾ, ਭਾਈ ਲਿਖ ਕੇ ਦਿਓ ਕਿ ਜੁਲਾਈ 'ਚ ਦੋ ਵਾਰ, 2023 ਦੇ ਵਿੱਚ ਦੋ ਵਾਰ ਹੜ੍ਹ ਆਏ ਤੇ ਹੜ੍ਹਾਂ ਨੇ ਬਰਬਾਦੀ ਹੈ ਜਿਹੜੀ ਉਹ ਵੱਡੇ ਪੱਧਰ ਤੇ ਕੀਤੀ ਤੇ ਉਸ ਬਰਬਾਦੀ ਦੇ ਲਈ ਸਾਨੂੰ ਰਾਹਤ ਪੈਕੇਜ ਚਾਹੀਦਾ, ਪਰ ਉਹ ਪੈਕੇਜ ਜੇ ਤੁਸੀਂ ਮੰਗੋਗੇ ਨਹੀਂ ਤਾਂ ਮਿਲੇਗਾ ਕਿਵੇਂ? ਸੰਸਦ ਦੇ ਵਿੱਚ ਜੋ ਆਵਾਜ਼ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਚੁੱਕੀ ਤੇ ਜੋ ਜਵਾਬ ਉਹਨਾਂ ਦਾ ਮਿਲਿਆ, ਉਹ ਵੀ ਸੁਣ ਲਓ ਇੱਕ ਵਾਰ।
सर, माननीय मंत्री जी के रिप्लाई में लिखा है कि गवर्नमेंट ऑफ पंजाब ने इनको बोला है कि पंजाब में no last minute repair embankment का कुछ नहीं हो रहा है और हर साल पंजाब में फ्लडिंग नहीं होती है। पिछली साल 2023 में हैवी रेनफॉल हुई थी और फ्लडिंग तो 2019 में हुई थी। मैं तो इतना हैरान हूं कि पंजाब सरकार को मालूम नहीं कि पंजाब में हो क्या रहा है। सब पिछले साल पंजाब में फ्लडिंग दो बारी हुई और 23 में से 21 जिले फ्लड हो गए, हजारों एकड़, 2 लाख हेक्टेयर पूरा फसल तबाह हो गई, 10,000 से ज्यादा घर तबाह हो गए, 60,000 से ज्यादा पशु मर गए।
आपका प्रश्न क्या है?
सो सर, मेरा प्रश्न ये है कि क्या स्टेट सरकार को नहीं पता, पर क्या केंद्र सरकार को भी नहीं पता था कि पंजाब में इतनी जबरदस्त फ्लडिंग हुई है? तो जो हुई और इतनी तबाही जो पंजाब में मची है, तो इन्होंने हिमाचल, उत्तराखंड, सब जगह जहां इन्होंने मुआवजा दिया, बहुत अच्छा, लेकिन क्या इन्हों मालूम नहीं था कि 23 में से 21 में पंजाब में सिवियर फ्लडिंग होकर सिवियर डैमेज, सिवियर इंफ्रास्ट्रक्चर, तो उनको कोई रिलीफ, रिहैबिलिटेशन क्यों नहीं दिया गया इस बजट में?
ओके, आप।
ये।
ਸੋ ਇਸ ਬਜਟ ਦੇ ਵਿੱਚ ਪੰਜਾਬ ਨੂੰ ਹੈ ਜਿਹੜਾ ਉਹ ਕੋਈ ਰਾਹਤ ਕਿਉਂ ਨਹੀਂ ਦਿੱਤੀ ਗਈ? ਤਾਂ ਦਾਅਵਾ ਜੋ ਸੈਂਟਰ ਮਿਨਿਸਟਰ ਨੇ ਕੀਤਾ ਕਿ ਸੈਂਟਰ ਮਿਨਿਸਟਰ ਕਹਿੰਦਾ ਕਿ ਪੰਜਾਬ ਸਰਕਾਰ ਨੇ ਲਿਖ ਕੇ ਦਿੱਤਾ ਕਿ ਆਖਰੀ ਵਾਰ ਹੜ੍ਹ 2019 ਦੇ ਵਿੱਚ ਆਏ ਸੀ, ਉਸ ਤੋਂ ਬਾਅਦ ਤਾਂ ਪੰਜਾਬ ਦੇ ਵਿੱਚ ਹੜ੍ਹ ਆਏ ਨਹੀਂ। ਸਾਡੇ ਨਾਲ ਮੌਜੂਦ ਨੇ ਕੁਲਵਿੰਦਰ ਸਿੰਘ, ਪ੍ਰਧਾਨ ਨੇ ਹੜ੍ਹ ਰੋਕੂ ਕਮੇਟੀ ਸ਼ਾਹਕੋਟ ਤੋਂ, ਪਰਮੀਤ ਸਿੰਘ ਜਿਨ੍ਹਾਂ ਨੇ ਲਗਾਤਾਰ ਕਵਰੇਜ ਕੀਤੀ ਗਰਾਊਂਡ ਜ਼ੀਰੋ ਤੋਂ, ਹੜ੍ਹਾਂ ਦੇ ਵਿੱਚ ਜਾ ਕੇ ਲੱਖ ਲੱਖ ਪਾਣੀ ਦੇ ਵਿੱਚ, ਕਿਸ਼ਤੀਆਂ ਦੇ ਵਿੱਚ, ਤੇ ਪਤਾ ਹੀ ਨਹੀਂ ਪ੍ਰਭਮੀਤ ਸਿੰਘ ਕਿੱਥੇ ਰਿਪੋਰਟਿੰਗ ਕਰਦੇ ਰਹੇ, ਕਿਉਂਕਿ ਪੰਜਾਬ ਦੇ ਵਿੱਚ ਤਾਂ 2019 ਚ ਹੜ੍ਹ ਆਏ ਸੀਗੇ। ਕੁਲਵਿੰਦਰ ਸਿੰਘ ਜੀ, ਇਹ ਤੁਹਾਡੀ ਕਮੇਟੀ ਜਿਹੜੀ ਬਣੀ ਹੋਈ ਆ ਹੜ੍ਹ ਰੋਕੂ ਕਮੇਟੀ, ਇਹਦਾ ਦਾਅਵਾ ਤਾਂ ਕੁਝ ਹੋਰ ਹੈ ਤੇ ਪੰਜਾਬ ਦੀ ਸਰਕਾਰ ਦਾ ਦਾਅਵਾ ਕੁਝ ਹੋਰ ਹੈ। ਤੁਸੀਂ ਕਹਿੰਦੇ ਹੋ ਕਿ 2023 ਦੇ ਵਿੱਚ ਦੋ ਵਾਰ ਹੜ੍ਹ ਆਇਆ ਤੇ ਪੰਜਾਬ ਸਰਕਾਰ ਕਹਿੰਦੀ ਕਿ 2019 ਦੇ ਵਿੱਚ ਹੜ੍ਹ ਆਇਆ, ਉਸ ਤੋਂ ਬਾਅਦ ਤਾਂ ਕੋਈ ਹੜ੍ਹ ਹੀ ਨਹੀਂ ਆਇਆ।
ਇਹ ਦੇਖੋ ਜੀ, ਜਿਹੜਾ 2019 ਦੇ ਵਿੱਚ ਹੜ੍ਹ ਆਇਆ ਉਹ ਅਲੱਗ ਆਇਆ, ਜਿਹੜਾ 2023 ਦੇ ਵਿੱਚ ਆਇਆ, 11 ਜੁਲਾਈ ਨੂੰ ਹੜ੍ਹ ਆਇਆ।
ਹੂੰ
ਇਹ ਉਸ ਤੋਂ ਬਾਅਦ ਫਿਰ ਦੁਬਾਰੇ ਆਪਣੇ ਪੰਜਾਬ ਦੇ 23 ਜ਼ਿਲ੍ਹਿਆਂ ਦੇ 21 ਜ਼ਿਲ੍ਹੇ ਪ੍ਰਭਾਵਿਤ ਹੋਏ ਨੇ।
ਹੂੰ ਜੀ।
ਬਹੁਤ ਵੱਡਾ ਨੁਕਸਾਨ 23 ਦੇ ਵਿੱਚ ਹੋਇਆ, ਜਿਹੜਾ ਨਾ ਕਦੀ ਘਾਟਾ ਪੂਰ ਕਰਨ ਵਾਲਾ।
ਹੂੰ
ਪੈਲੀਆਂ ਲੋਕਾਂ ਦੀਆਂ ਪੱਟੀਆਂ ਗਈਆਂ, ਜ਼ਮੀਨਾਂ ਤੇ ਮਿੱਟੀ ਪੈ ਗਈ, ਬਹੁਤ ਪਰੇਸ਼ਾਨੀ ਹੋਈ, ਬਹੁਤ ਵੱਡਾ ਨੁਕਸਾਨ ਹੋਇਆ।
ਹੂੰ ਨਹੀਂ, ਪਰ ਪੰਜਾਬ ਦੀ ਸਰਕਾਰ ਇਹ ਕਿਉਂ ਨਹੀਂ ਮੰਨ ਰਹੀ ਕਿ ਪੰਜਾਬ ਦੇ ਵਿੱਚ 2023 ਚ ਹੜ੍ਹ ਆਏ?
ਇਹ ਪਤਾ ਨਹੀਂ ਜੀ ਕੀ ਸੋਚ ਰਿਹਾ, ਕੀ ਕਰ ਰਿਹਾ, ਸਾਰਾ ਕੁਝ ਹੋ ਰਿਹਾ ਇੱਥੇ ਤਾਂ। ਇਹ ਕੋਈ ਦੱਸਣ ਵਾਲੀ ਗੱਲ ਥੋੜੀ, ਕੋਈ ਗੁਪਤ ਵਾਲੀ ਗੱਲ, ਇਹ ਕਿੱਥੇ ਭੁਲੇਖੇ ਤੁਰੇ ਫਿਰਦੇ ਆ।
ਬਿਲਕੁਲ ਠੀਕ ਹੈ। ਕੁਲਵਿੰਦਰ ਸਿੰਘ ਜੀ, ਹੁਣ ਦੇਖੋ ਹਿਮਾਚਲ ਨੂੰ ਰਾਹਤ ਪੈਕੇਜ ਮਿਲਿਆ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਸੁਧਾਰਨ ਦੇ ਲਈ, ਅਸਾਮ ਨੂੰ ਪੈਕੇਜ ਮਿਲਿਆ, ਪੰਜਾਬ ਨੂੰ ਪੈਕੇਜ ਨਹੀਂ ਮਿਲਿਆ। ਪੰਜਾਬ ਨੂੰ ਪੈਕੇਜ ਨਾ ਦੇਣ ਦੇ ਪਿੱਛੇ ਤਰਕ ਕੀ ਦਿੱਤਾ ਜਾ ਰਿਹਾ ਕੇਂਦਰ ਵੱਲੋਂ। ਕੇਂਦਰ ਸਰਕਾਰ ਕਹਿੰਦੀ ਕਿ ਪੰਜਾਬ ਸਰਕਾਰ ਨੇ ਸਾਨੂੰ ਲਿਖ ਕੇ ਦਿੱਤਾ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਨਹੀਂ, ਜੇ ਹੜ੍ਹ ਆਏ ਨਹੀਂ ਤਾਂ ਰਾਹਤ ਪੈਕੇਜ ਕਿਵੇਂ ਮਿਲੇਗਾ?
ਇਹ ਸਰ ਤੁਹਾਡਾ ਸਵਾਲ ਬਿਲਕੁਲ ਜਾਇਜ਼ ਆ। ਜੇ ਸਰਕਾਰ ਪੰਜਾਬ ਨੇ ਨਹੀਂ ਲਿਖ ਕੇ ਤਾਂ ਇਹ ਨਲਾਇਕੀ ਆ, ਔਰ ਸੈਂਟਰ ਸਰਕਾਰ ਨੂੰ ਤੇ ਵੀ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਜੇ ਆਏ ਆ ਤੇ ਹੱਕ ਬਰਾਬਰ ਰੱਖਣਾ ਚਾਹੀਦਾ, ਪੰਜਾਬ ਨਾਲ ਮਤਰੇਆ ਵਿਹਾਰ ਨਹੀਂ ਹੋਣਾ ਚਾਹੀਦਾ।
ਹੂੰ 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 ਬਿਲਕੁਲ ਠੀਕ ਹੈ। ਕੁਲਵਿੰਦਰ ਸਿੰਘ ਜੀ, ਕਿਉਂਕਿ ਤੁਸੀਂ ਕਮੇਟੀ ਦੇ ਨਾਲ ਜੁੜੇ ਹੋਏ ਹੋ, ਪ੍ਰਧਾਨ ਹੋ ਕਮੇਟੀ ਦੇ, ਹੁਣ ਤੱਕ ਇਹ ਜਿੰਨਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੀ ਮੁਆਵਜ਼ਾ ਕਿੰਨਾ ਕਿੰਨਾ ਮਿਲਿਆ?
ਇਹ ਸਰ ਜੀ ਦੇਖੋ, ਵੱਖ-ਵੱਖ ਹੜ੍ਹਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਮੁਆਵਜ਼ਾ ਮਿਲਦਾ ਰਿਹਾ।
ਹੂੰ
ਜਿਹੜਾ ਸਾਡੇ ਐਤਕੀ 2023 'ਚ ਹੜ੍ਹ ਆਇਆ, ਇਹ 11 ਜੁਲਾਈ ਨੂੰ ਆ ਗਿਆ ਸੀ।
ਜੀ।
ਇਸ ਦੇ ਬਾਅਦ ਦੁਬਾਰੇ ਕੁਝ ਏਰੀਆ ਜਿਹੜਾ 11 ਨੂੰ ਬੰਨ੍ਹ ਟੁੱਟ ਜਾਂਦਾ ਰਾਤ, ਇਸ ਨੂੰ 18 ਤਰੀਕ ਨੂੰ ਪੂਰਨ ਰੂਪ ਦੇ ਵਿੱਚ ਸੰਤ ਸੀਚੇਵਾਲ ਦੀ ਅਗਵਾਈ ਦੇ ਵਿੱਚ ਪੂਰੀ ਨਾਨਕ ਲੇਵਾ ਸਿੱਖ ਸੰਗਤਾਂ ਵੱਲੋਂ।
ਹੂੰ ਜੀ, ਪੂਰ ਦਿੱਤਾ ਗਿਆ ਸੀ, ਬਿਲਕੁਲ ਠੀਕ। ਚਲੋ ਮੈਂ ਤੁਹਾਡੇ ਕੋਲ ਵਾਪਸ ਆਨਾ, ਪ੍ਰਮੀਤ ਵੀ ਮੇਰੇ ਨਾਲ ਜੁੜੇ ਹੋਏ ਨੇ। ਪ੍ਰਮੀਤ, ਜਿਹੜੀ ਕਵਰੇਜ ਤੁਸੀਂ ਕਰਦੇ ਰਹੇ ਹੋ, ਕੀ ਉਸ ਨੂੰ ਇੱਕ ਜ਼ਿਆਦਾ ਬਰਸਾਤਾਂ ਕਰਕੇ ਬਣੇ ਹਾਲਾਤ ਕਹੋਗੇ ਜਾਂ ਹੜ੍ਹ ਕਹੋਗੇ? ਕਿਉਂਕਿ ਪੰਜਾਬ ਸਰਕਾਰ ਕਹੇਗੀ ਕਿ ਬਰਸਾਤ 2023 ਦੇ ਵਿੱਚ ਬਹੁਤ ਹੋ ਗਈ ਸੀ, ਉਹ ਇੱਕ ਛੋਟੀ ਜਿਹੀ ਘਟਨਾ ਸੀ, ਪਰ ਜਿਹੜੇ ਹੜ੍ਹ ਵਰਗੇ ਹਾਲਾਤ ਨੇ ਉਹ 2019 ਚ ਹੀ ਬਣੇ ਸੀ।
ਦੇਖੋ ਹਰਪ੍ਰੀਤ, ਮੈਨੂੰ ਹਾਲੇ ਵੀ ਯਾਦ ਹੈ ਕਿ ਪਿਛਲੇ ਸਾਲ ਜਦੋਂ ਅਸੀਂ ਸਟਾਰਟਿੰਗ ਤੇ ਗਏ ਸੀਗੇ, ਹੜ੍ਹ ਰੋਕੂ ਕਮੇਟੀ ਨੇ ਫੋਨ ਕੀਤਾ ਸੀ ਕਿ ਪਿੰਡ ਦੇ ਹਾਲਾਤ ਜਿਹੜੇ ਨੇ ਕਿ ਬਹੁਤ ਮਾੜੇ ਹੋਣ ਵਾਲੇ ਨੇ, ਅਸੀਂ ਹਾਈਵੇ ਜਿਹੜਾ ਜਾਮ ਕੀਤਾ ਪਿਆ।
ਹੂੰ ਹੂੰ
ਸ਼ਾਹਕੋਟ ਤੇ ਨਕੋਦਰ ਦੇ ਜਿਹੜੇ ਐਸਡੀਐਮ ਮੌਕੇ ਤੇ ਜਾਂਦੇ ਨੇ, ਸ਼ਾਹਕੋਟ ਦੇ ਕੋਲ ਗਿੱਦੜਪਿੰਡੀ ਪਿੰਡ ਦੇ ਲਾਗੇ, ਤੇ ਇਹੀ ਕਿਸਾਨ ਜਿਹੜੇ ਨੇ ਕਿ ਹਾਈਵੇ ਤੇ ਬੈਠੇ ਸੀ।
ਹੂੰ
ਗੱਲ ਆਖਦੇ ਸੀ ਕਿ ਰੋਡ ਗਲੀਆਂ ਬੰਦ ਨੇ, ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਹਾਲਾਤ ਬਦ ਤੋਂ ਬਦਤਰ ਹੋ ਜਾਣੇ ਨੇ। ਜਦੋਂ ਅਸੀਂ ਮੜਾਲਾ ਛੰਨਾ ਦੇ ਪਿੰਡ ਤੇ ਗਏ ਆ, ਤੁਸੀਂ ਬੰਦ ਦੇ ਕੋਲ ਪਹੁੰਚੇ ਤੇ ਦੇਖਦੇ ਦੇਖਦਿਆਂ ਦਰਿਆ ਦੇ ਵਿੱਚ ਇੰਨਾ ਪਾਣੀ ਸੀਗਾ, 1.5 ਲੱਖ ਕਿਊਸਿਕ ਤੋਂ ਵੱਧ ਪਾਣੀ ਜਿਹੜਾ ਕਿ ਛੱਡਿਆ ਗਿਆ ਸੀ। ਹਾਲਾਂਕਿ ਪੰਜਾਬ ਦੇ ਵਿੱਚ 2023 ਚ ਇੰਨੀਆਂ ਬਰਸਾਤਾਂ ਨਹੀਂ ਹੋਈਆਂ ਸੀ ਜੋ ਅੱਜ ਅਲਰਟ ਹਿਮਾਚਲ ਤੋਂ ਆ ਰਹੇ ਨੇ, ਇਸੇ ਤਰੀਕੇ ਨਾਲ ਹੀ ਅਲਰਟ ਜਿਹੜੇ ਤੇ ਕਿ 2023 ਦੇ ਵਿੱਚ ਸੀਗੇ।
ਹੂੰ ਹੂੰ
ਪਰ ਉਦੋਂ ਪ੍ਰਸ਼ਾਸਨ ਨੇ ਜਿਹੜਾ ਕਿ ਇਹਨੂੰ ਗੋਲਿਆ ਨਹੀਂ, ਜਿਸ ਤਰੀਕੇ ਦੇ ਨਾਲ ਸਥਿਤੀਆਂ ਇੰਨੀਆਂ ਭਿਆਨਕ ਬਣਦੀਆਂ ਨਜ਼ਰ ਆਈਆਂ।
ਹੂੰ
ਤੇ ਜਿਹੜੀ ਗੱਲ ਪੰਜਾਬ ਸਰਕਾਰ ਨੇ ਇਹ ਆਖੀ ਹੈ ਸੈਂਟਰ ਨੂੰ ਕਿ 2023 ਦੇ ਵਿੱਚ ਹੜ੍ਹ ਨਹੀਂ ਆਏ ਸੀ, ਤੇ ਇਹ ਭਗਵੰਤ ਮਾਨ ਹੋਰਾਂ ਦੀ ਇੱਕ ਉਹਨਾਂ ਦੇ ਆਪਣੇ ਹੀ ਟਵਿੱਟਰ ਦੇ ਉੱਤੇ ਪਜਾਮੇ ਜਿਹੜੇ ਚੱਕ ਕੇ ਉਹਨਾਂ ਦੀ ਇੱਕ ਫੋਟੋ ਵੀ ਆਂਦੀ ਹੈ, ਜਦੋਂ ਸੰਤ ਬਲਬੀਰ ਸਿੰਘ ਸੀਚੇਵਾਲ ਹੋਰਾਂ ਦੇ ਨਾਲ ਕਿਸ਼ਤੀ ਵਿੱਚ ਜਾਂਦੇ ਨੇ, ਉਹ ਸਾਰਾ ਦੌਰਾ ਕਰਦੇ ਨੇ ਤੇ ਇਹ ਵੇਖਦੇ ਨੇ ਕਿ ਘਰ ਘਰ ਤੱਕ ਪ੍ਰਸ਼ਾਸਨ ਜਿਹੜਾ ਆਪਣੀ ਮਦਦ ਪਹੁੰਚਾਏਗਾ।
ਹੂੰ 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 ਹੂੰ
ਜਿਹੜੀ ਅਸੀਂ ਉੱਥੇ ਕਵਰੇਜ ਕੀਤੀ ਹੈ, ਹਾਲਾਤ ਉੱਥੇ ਬਦ ਤੋਂ ਬੱਤਰ ਸੀਗੇ। ਤੇ ਮੈਂ ਤੁਹਾਨੂੰ ਇਸ ਸਾਲ ਵੀ ਦੱਸ ਦਿਆਂ ਕਿ ਜੂਨ ਦੇ ਵਿੱਚ ਅਸੀਂ ਜਦੋਂ ਦੁਬਾਰਾ ਉੱਥੇ ਗਏ ਹਾਂ, ਜਲੰਧਰ ਦੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨਾਲ ਵੀ ਜਦੋਂ ਗੱਲ ਕੀਤੀ ਹੈ ਤੇ ਮੁੱਖ ਕਾਰਨ ਇਹੀ ਬਣਦਾ ਪਿਆ ਸੀ 2023 ਦੇ ਜੋ ਹੜ੍ਹ ਆਏ ਸੀ ਕਿ ਸਫਾਈ ਜਿਹੜੀ ਹੈ ਕਿ ਦਰਿਆ ਦੀ ਨਹੀਂ ਕੀਤੀ ਗਈ ਸੀ।
ਹੂੰ
ਹਾਲਾਂਕਿ ਇਸ ਵਾਰ ਜ਼ਰੂਰ ਉਹ ਅੜਚਨਾ ਦੱਸਦੇ ਪਏ ਸੀਗੇ, ਪਰ ਹਾਲਾਤ ਜੋ ਪਿਛਲੇ ਵਾਰ ਦੇ ਸੀਗੇ ਉਹ ਬਹੁਤ ਵੱਧ ਤੋਂ ਬੱਤਰ ਸੀ।
ਹੂੰ ਹੂੰ ਹੂੰ
32 ਤੋਂ 40 ਪਿੰਡ ਜਿਹੜੇ ਨੇ ਕਿ ਉਹ ਹੜ੍ਹ ਦੀ ਚਪੇਟ ਦੇ ਵਿੱਚ ਸੀਗੇ ਤੇ ਐਗਰੀਕਲਚਰ ਡਿਪਾਰਟਮੈਂਟ ਨੇ ਵੀ ਆਪਣੀ ਜਿਹੜੀ ਰਿਪੋਰਟ ਜ਼ਰੂਰ ਤਿਆਰ ਕੀਤੀ ਤੇ ਹਜ਼ਾਰਾਂ ਏਕੜ ਜਿਹੜੀ ਹੈ ਕਿ ਫਸਲ ਖਰਾਬ ਹੋਣ ਦੀ ਵੀ ਜਿਹੜੀ ਔਨ ਰਿਕਾਰਡ ਜਿਹੜੀ ਹੈ ਕਿ ਰਿਪੋਰਟ ਹੈ ਕਿ ਹੜ੍ਹਾਂ ਦੇ ਕਰਕੇ ਜਿਹੜਾ ਕਿ ਫਸਲ ਨੂੰ ਨੁਕਸਾਨ ਹੋਇਆ।
ਹੂੰ
Harpreet,
ਬਿਲਕੁਲ ਠੀਕ ਹੈ। ਇਹ ਅਸੀਂ ਦੇਖ ਵੀ ਰਹੇ ਹਾਂ, ਤਸਵੀਰਾਂ ਵੀ ਅਸੀਂ ਦੇਖ ਪਾ ਰਹੇ ਹਾਂ ਜਿਹਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ। ਕੁਲਵਿੰਦਰ ਸਿੰਘ ਜੀ ਵੀ ਸਾਡੇ ਨਾਲ ਜੁੜੇ ਹੋਏ ਨੇ। ਕੁਲਵਿੰਦਰ ਸਿੰਘ ਜੀ, ਇੱਕ ਅਹਿਮ ਸਵਾਲ ਹੋਰ, ਕਿਉਂਕਿ ਸਰਕਾਰ ਨੇ ਤਾਂ ਕਹਿਤਾ ਕਿ ਹੜ੍ਹ ਜਿਹੜੇ ਨੇ ਉਹ ਆਏ ਹੀ ਨਹੀਂ ਹੈ, 2023 ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਹੜ੍ਹ ਆਏ ਨਹੀਂ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਉਸ ਟਾਈਮ ਸੀਐਮ ਸਾਹਿਬ ਵੀ, ਕਿਉਂਕਿ ਤਸਵੀਰਾਂ ਵੀ ਚੱਲ ਰਹੀਆਂ ਨੇ, ਸੀਐਮ ਸਾਹਿਬ ਆਪ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਗਏ ਸੀਗੇ। ਫਿਰ ਉਸ ਵਕਤ ਕੀ ਕਹਿੰਦੇ ਸੀ, ਜਾਂ ਉਸ ਵਕਤ ਇਹ ਖੁਦ ਨਹੀਂ ਮੰਨਿਆ ਸਰਕਾਰ ਨੇ ਕਿ ਹੜ੍ਹ ਆਇਆ ਹੋਇਆ? ਖੁਦ ਸਰਕਾਰ ਨੇ ਇਹ ਕਿਹਾ ਸੀਗਾ ਕਿ ਭਾਰੀ ਬਰਸਾਤ ਕਰਕੇ ਇਹ ਕੁਝ ਹੋਇਆ।
ਇਹ ਜੀ ਸੀਐਮ ਸਾਹਿਬ ਜਦੋਂ ਆਏ ਸੀ ਉਦੋਂ ਸਾਨੂੰ ਮਿਲੇ ਆ, ਔਰ ਇਸ ਗੱਲ ਦਾ ਉਸ ਵੇਲੇ ਪ੍ਰਸ਼ਾਸਨ ਨੂੰ ਇਹਨਾਂ ਨੇ ਕਿਹਾ ਵੀ ਮੇਰੇ ਦੁਬਾਰੇ ਇਸ ਇਲਾਕੇ 'ਚ ਦੁਬਾਰੇ ਹੜ੍ਹ ਨਹੀਂ, ਜੇ ਇੱਦਾਂ ਦਾ ਕੋਈ ਸਮਾਂ ਮੈਂ ਦੁਬਾਰੇ ਨਹੀਂ ਕੁਝ ਸੁਣਨਾ, ਬਿਲਕੁਲ ਇਹੋ ਜਿਹਾ ਕਦੀ ਹਾਲਾਤ ਨਹੀਂ ਹੋਣਾ ਚਾਹੀਦਾ, ਜੋ ਵੀ ਕਰਨਾ ਕਰੋ।
ਹੂੰ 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 ਹੂੰ
ਸੰਤ ਸੀਚੇਵਾਲ ਜੀ ਦੀ ਵੀ ਉਹਨਾਂ ਨੇ ਸ਼ਲਾਘਾ ਕਰਦੇ ਕਿਹਾ ਵੀ ਜੋ ਬਾਬਾ ਜੀ ਕਹਿੰਦੇ ਦੁਬਾਰੇ ਹੜ੍ਹ ਨਹੀਂ ਹੋਣਾ ਚਾਹੀਦਾ, ਤਕੜੇ ਹੋ ਕੇ ਕੰਮ ਕਰੋ, ਇਸ ਗੱਲ ਦਾ ਮੈਂ ਦੁਬਾਰੇ ਗੱਲ ਨਹੀਂ ਸੁਣਨੀ।
ਹੂੰ ਹੂੰ। ਅੱਛਾ, ਤੁਹਾਡੇ ਇਲਾਕੇ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਸੀ ਹੜ੍ਹਾਂ ਦੇ ਨਾਲ?
ਇਹ ਜੀ ਸਾਹਿਬ ਜੀ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਲੱਗਦਾ। ਹੁਣ 2019 ਦੇ ਵਿੱਚ ਇੰਨਾ 11,000 ਕਰੋੜ ਦਾ ਨੁਕਸਾਨ ਗਿਣਿਆ ਜੋ ਸਰਕਾਰੀ ਹੋਇਆ, ਪਰ ਅਸੀਂ ਨੁਕਸਾਨ ਕਿੱਥੇ ਗਿਣ ਸਕਦੇ ਹਾਂ?
ਹੂੰ ਹੂੰ ਜੀ। ਹੂੰ
ਨੁਕਸਾਨ ਜੋ ਸਾਡਾ ਕੋਈ ਸੰਸਥਾਵਾਂ, NRI ਵੀਰ, ਜਿੱਥੋਂ ਤੱਕ ਜੋ ਲੋਕਾਂ ਦੀਆਂ ਮਾਨਸਿਕ ਪੀੜਾਂ, ਜਿਹੜੇ ਲੋਕਾਂ ਨੇ ਕੋਠਿਆਂ ਤੇ ਬੈਠੇ ਬਨੇਰਿਆਂ ਤੱਕ ਪਾਣੀ ਤੇ ਪਾਣੀ ਦੋ ਘੁੱਟਾਂ ਪੀਣ ਨੂੰ ਲੋਕ ਤਰਸਦੇ, ਉਹ ਉਹਨਾਂ ਲੋਕਾਂ ਨੂੰ ਪਤਾ ਹਾਲਾਤ ਹੜ੍ਹ ਕੀ ਆ।
ਹੂੰ ਹੂੰ
ਤੇ ਇਹ ਤਾਂ ਜੇ ਵੀ ਕਹਿ ਦੇਣਾ ਕਿ ਮਤਲਬ ਕਿ ਦੇਖੋ ਜੀ, ਜਿੰਨਾ ਮਰਜ਼ੀ ਮੁਆਵਜ਼ਾ ਸਰਕਾਰਾਂ ਦੇ ਦੇਣ ਕਦੀ ਪੂਰਾ ਨਹੀਂ ਹੋ ਸਕਦਾ।
ਜੀ।
ਇੱਕ ਜ਼ਿਮੀਂਦਾਰ ਦਾ 60,000 ਦਾ ਝੋਨਾ 19 ਦੇ ਵਿੱਚ ਨਿਕਲਦਾ ਸੀ ਤੇ ਹੁਣ ਤੇ ਝੋਨੇ ਦੇ ਭਾਅ ਵੱਧ ਗਏ, ਹੁਣ 70,000 ਤੋਂ ਝੋਨਾ ਕ੍ਰਾਸ ਕਰ ਰਿਹਾ।
ਹੂੰ ਜੀ ਜੀ ਜੀ।
ਤੇ ਜੇ ਮੁਆਵਜ਼ਾ ਐਤਕੀ 6800 ਰੁਪਇਆ ਮਿਲਿਆ, ਪਹਿਲਾਂ 12 ਮਿਲਦਾ ਸੀ, ਉਹ ਤੇ ਸਿਰਫ ਮਲਮ ਪੱਟੀ ਸੀ।
ਹੂੰ
ਸਾਡੀ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸਰਕਾਰਾਂ ਨੂੰ ਪਹਿਲਾਂ ਤੋਂ ਅਸੀਂ ਮੰਗ ਕਰਦੇ ਰਹੇ।
ਜੀ।
ਸਾਡੇ 2008 'ਚ ਹੜ੍ਹ ਆਇਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ।
ਹੂੰ ਹੂੰ ਹੂੰ
2019 ਚ ਆਇਆ, 19 ਅਗਸਤ ਨੂੰ ਕੈਪਟਨ ਸਾਹਿਬ ਦੀ ਸਰਕਾਰ ਸੀ।
ਹੂੰ
ਜੇ 11 ਜੁਲਾਈ ਨੂੰ ਹੁਣ ਆਇਆ ਤੇ ਇਹ ਆਪਣਾ ਉਦੋਂ ਮਾਨ ਸਾਹਿਬ ਦੀ ਸਰਕਾਰ ਸੀ।
ਹੂੰ ਹੂੰ
ਸਾਰੀਆਂ ਸਰਕਾਰਾਂ ਵਿੱਚ ਐਡਵਾਂਸ ਵਨ ਬਾਬਾ ਜੀ ਨੇ ਲੋਕਾਂ ਦੀ ਸਹਿਯੋਗ ਨਾਲ ਬੱਧੇ ਔਰ ਸਾਰੇ ਨਾਨਕ ਲੇਵਾ ਸਿੱਖ ਸੰਗਤਾਂ ਨੇ ਇੱਥੇ ਪੂਰਾ ਸਹਿਯੋਗ ਪਾਇਆ।
ਹੂੰ ਹੂੰ
ਪੂਰੇ ਪੰਜਾਬ ਤੋਂ ਲੋਕਾਂ ਨੇ ਮਿੱਟੀ ਲਿਆ ਕੇ ਬਹੁਤ ਵੱਡਾ ਜਿਹੜਾ ਮਤਲਬ ਕਿ ਸਾਰਾ ਸਾਡੇ ਮੀਡੀਆ ਕਰਕੇ ਲੋਕਾਂ ਨੇ ਦੂਰ ਤੱਕ ਤੱਕ ਦਰਦ ਪਛਾਣਿਆ।
ਹੂੰ ਹੂੰ ਜੀ।
ਸਾਡੀ ਇੱਕ ਆਪ ਜੀ ਦੇ ਮਾਧਿਅਮ ਨਾਲ ਇੱਕ ਬੇਨਤੀ ਆ, ਇਹ ਸਾਡੇ ਹੜ੍ਹ ਦਾ ਜਿਹੜਾ ਕਾਰਨ ਆ, ਸਤਲੁਜ ਤੇ ਬਣਿਆ ਰੇਲਵੇ ਪੁਲ ਜਿਹੜਾ 84 ਨੰਬਰ ਆ, ਜਿਹਦੀਆਂ 21 ਦਰ ਵਾ, ਇਹਦੇ ਪਹਿਲੇ ਪੁਰਾਣਾ ਮਾਡਲ ਦਾ ਬਣਿਆ ਹੋਇਆ, ਇਹਦੀਆਂ ਕੈਂਚੀਆਂ ਭਾਵ ਸਪੋਰਟਾਂ ਥੱਲੇ ਨੂੰ ਆ, ਜਦ ਕਿ ਅੱਜ ਕੱਲ੍ਹ ਨਵੇਂ ਡਿਜ਼ਾਈਨ ਆ, ਜਿਵੇਂ ਲੁਧਿਆਣੇ ਵਾਲਾ ਬਣਿਆ, ਉਹਨਾਂ ਦੀਆਂ ਸਪੋਰਟਾਂ ਉੱਪਰ ਆ।
ਜੀ। ਹੂੰ ਜੀ। ਹੂੰ ਹੂੰ ਜੀ।
ਉਸ ਕਰਕੇ ਇਹ ਪਾਣੀ 'ਚ ਰੁਕਾਵਟ ਪਾਉਂਦੇ ਆ, ਬੰਨਾਂ ਤੇ ਲੋਡ ਪੈ ਕੇ ਬੰਨ੍ਹ ਟੁੱਟ ਜਾਂਦੇ ਆ ਔਰ ਪੁਲਾਂ ਦੀ ਸਫਾਈ ਨਹੀਂ ਕੀਤੀ ਜਾਂਦੀ।
ਹੂੰ
2019 ਦੇ ਵਿੱਚ ਅਸੀਂ ਹੜ੍ਹ ਰੋਕੂ ਕਮੇਟੀ ਸਾਡੀ ਹੋਂਦ 'ਚ ਆਈ ਆ, ਅਸੀਂ ਪੂਰਾ ਤਤਪਰ ਆ ਉਸ ਵੇਲੇ ਤੇ ਉਹ ਲੈ ਕੇ ਪੂਰੇ ਇਲਾਕੇ 'ਚ ਕਮੇਟੀ ਬਣਾਈ।
ਜੀ। ਹੂੰ
ਅਸੀਂ ਉਦੋਂ ਦੇ ਤਤਪਰ ਆ, ਪਰ ਮਿੱਟੀ ਦਾ ਲੋਲੀਪੋਪ ਸਾਨੂੰ ਪਹਿਲਾਂ ਤੋਂ ਮਿਲਦਾ ਰਿਹਾ।
ਹੂੰ
ਮਿੱਟੀ ਸਾਡੀ ਸੁੱਤ 'ਚ ਮਿੱਟੀ ਨਹੀਂ ਪਈ, ਬਰੀਜਾਂ ਟੁੱਟੀਆਂ ਵਾਹੀਦੀਆਂ ਰਹੀਆਂ।
ਹੂੰ। ਔਰ ਦੁਬਾਰਾ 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 ਖਦਸ਼ਾ ਲੱਗ ਰਿਹਾ ਕਿ ਜੇ ਬਰਸਾਤਾਂ ਹਿਮਾਚਲ 'ਚ ਪਹਾੜਾਂ ਦੇ ਵਿੱਚ ਤੇਜ਼ ਹੁੰਦੀਆਂ ਨੇ ਤਾਂ ਉਹਦਾ ਖਮਿਆਜ਼ਾ ਫਿਰ ਭੁਗਤਣਾ ਪੈ ਸਕਦਾ।
ਇਸ ਸਾਲ ਦੇਖੋ ਜੀ, ਕੱਲ ਦਾ ਜੋ ਸਹਿਮ ਦਾ ਮਾਹੌਲ ਬਣਿਆ, ਜੋ ਆ ਰਿਹਾ ਉੱਥੋਂ ਡੈਮ ਟੁੱਟ ਗਿਆ, ਇਹ ਡਰ ਮਾਹੌਲ ਬਣਿਆ ਪਿਆ ਵੀ ਪਾਣੀ ਫੇਰ ਨਾ ਆ ਜਾਏ। ਆ ਸਾਡਾ ਪ੍ਰਸ਼ਾਸਨ ਦੇ ਬੜਾ ਚਿਰ ਤੋਂ ਡਿਮਾਂਡ ਸੀ, 19 ਤੋਂ 20 21 ਚ ਮਿੱਟੀ ਕੱਢੀ ਆ, ਬਾਅਦ ਚ ਮਿੱਟੀ ਨਹੀਂ ਕੱਢਣ ਦਿੱਤੀ ਗਈ।
ਹੂੰ ਹੂੰ
ਹੁਣ ਇਹ ਮਿੱਟੀ ਦਾ ਟੈਂਡਰ ਕਰਕੇ ਇਹ ਮਤਲਬ ਕਿ ਸੜਕ ਤੇ ਜੀਟੀ ਰੋਡਾਂ ਨੂੰ ਦਿੱਤਾ ਗਿਆ।
ਹੂੰ ਹੂੰ
ਚਲੋ ਪਾਣੀ ਕਾਫੀ ਸਾਡਾ ਜਿਹੜਾ ਲੰਘਣ ਦਾ ਜਿਹੜਾ ਅੱਧਿਓਂ ਜ਼ਿਆਦਾ ਬੰਦ ਵਾ ਪੁਲ, ਰੇਲਵੇ ਦੇ ਸਮਾਨ ਜਿਹੜੇ ਉੱਤੋਂ ਵੱਢ ਕੇ ਥੱਲੇ ਸਿੱਟੇ ਗਏ, ਉਹ ਵੀ ਪਾਣੀ ਰੋਕਣ ਦਾ ਵੱਡਾ ਕਾਰਨ ਬਣਦਾ।
ਜੀ।
ਅਸੀਂ ਇਹ ਪ੍ਰਭਮੀਤ ਜੀ ਨੂੰ ਅੱਗੇ ਸਾਰਾ ਕੁਝ ਦਿਖਾਇਆ, ਮੌਕਾ ਜ਼ੀਰੋ ਗਰਾਊਂਡ ਦਾ ਆ ਕੇ ਤਾਂ ਦੇਖਿਆ, ਬੜਾ ਸਾਡਾ ਸਾਥ ਦਿੱਤਾ।
ਬਿਲਕੁਲ ਠੀਕ।
ਮੀਡੀਆ ਸਾਡਾ ਚੌਥਾ ਥੰਮ੍ਹ ਆ, ਮੰਨਿਆ ਜਾਂਦਾ ਵੀ ਗੱਲ ਸਾਡੀ ਭਾਰਤ ਦਾ ਔਰ ਲੋਕਾਂ ਤੱਕ ਗੱਲ ਪਹੁੰਚਦੀ ਆ।
ਜੀ ਜੀ ਜੀ, ਬਿਲਕੁਲ ਠੀਕ ਹੈ। ਪ੍ਰਮੀਤ, ਤੁਸੀਂ ਲਗਾਤਾਰ ਕਵਰੇਜ ਜਦੋਂ ਕਰਦੇ ਰਹੇ ਹੋ, ਉਸ ਕਵਰੇਜ ਦੇ ਵਿੱਚ ਪ੍ਰਸ਼ਾਸਨ ਦਾ ਕੀ ਰਵੱਈਆ ਰਿਹਾ, ਪ੍ਰਸ਼ਾਸਨ ਦਾ ਕੀ ਰੁਖ ਰਿਹਾ? ਕੀ ਮੈਂ ਤਾਂ ਇਹ ਸੁਣ ਕੇ ਹੈਰਾਨਗੀ ਹੈ ਕਿ ਸਰਕਾਰ ਜਾਂ ਪ੍ਰਸ਼ਾਸਨ ਨੂੰ ਮੰਨਣ ਨੂੰ ਤਿਆਰ ਨਹੀਂ ਕਿ ਹੜ੍ਹ ਆਏ ਸੀ, ਦੋ ਵਾਰ ਆਏ, ਇੱਕ ਵਾਰ ਨਹੀਂ ਦੋ ਵਾਰ ਆਏ ਸੀਗੇ, ਤੇ ਆਪਾਂ ਇਹ ਮੰਨਣ ਨੂੰ ਤਿਆਰ ਨਹੀਂ। ਤੇ ਜੇ ਮੰਨ ਲੈਂਦੇ ਤੇ ਆਪਾਂ ਸਰਕਾਰ ਤੋਂ ਡਿਮਾਂਡ ਕਰਦੇ ਕੁਝ ਲੈ ਹੀ ਜਾਂਦੇ ਪੰਜਾਬ ਦੇ ਲਈ ਵੀ, ਜਿਵੇਂ ਅਸਮ ਤੇ ਹਿਮਾਚਲ ਨੂੰ ਮਿਲਿਆ, ਸ਼ਾਇਦ ਪੰਜਾਬ ਨੂੰ ਵੀ ਕੁਝ ਮਿਲ ਜਾਂਦਾ, ਕਿਉਂਕਿ ਕੇਂਦਰ ਦੀਆਂ ਟੀਮਾਂ ਵੀ ਉਦੋਂ ਆਈਆਂ ਸੀ, ਚੰਗੀ ਤਰ੍ਹਾਂ ਯਾਦ ਹੈ ਮੈਨੂੰ।
ਦੇਖੋ ਹਰਪ੍ਰੀਤ, ਇਸ ਮਾਮਲੇ ਨੂੰ ਲੈ ਕੇ ਹੜ੍ਹਾਂ ਦੀ ਜਿਸ ਤਰੀਕੇ ਦੇ ਨਾਲ ਸਥਿਤੀ ਬਣੀ ਸੀਗੀ, ਸਿਆਸਤ ਰੱਜ ਕੇ ਹੋਈ ਸੀਗੀ, ਜਿਸ ਤਰੀਕੇ ਨਾਲ ਕਾਂਗਰਸ ਨੇ ਵੀ ਘੇਰਿਆ ਸੀਗਾ ਕਿ ਮੁੱਖ ਮੰਤਰੀ ਆਪ ਦੌਰਾ ਕਰਨ ਆਏ ਸੀ, ਪਰ ਇੱਥੇ ਇਸ ਗੱਲ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ, ਜੇਕਰ ਸਰਕਾਰ ਇਹ ਗੱਲ ਆਖਦੀ ਹੈ ਕਿ ਪੰਜਾਬ 'ਚ ਹੜ੍ਹ ਨਹੀਂ ਆਏ ਸੀ, ਤੇ ਉਹਨਾਂ ਦੀ ਹੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਹੋਰਾਂ ਨੇ ਇੱਕ ਜਿਹੜਾ ਨਾਰਾ ਦਿੱਤਾ ਸੀ ਪੰਜਾਬ ਦੀ ਜਵਾਨੀ ਨੂੰ ਕਿ ਅਸੀਂ ਆਓ ਸਾਰੇ ਇਕੱਠੇ ਹੋਈਏ ਤੇ ਪੰਜਾਬ ਦੇ ਜਿਹੜੇ ਪਿੰਡ ਨੇ ਹੜ੍ਹਾਂ ਦੀ ਚਪੇਟ 'ਚ ਆਈਏ, ਇਹਨਾਂ ਨੂੰ ਬਚਾਈਏ।
ਹੂੰ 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 ਹੂੰ
ਹਾਲਾਂਕਿ ਇਸ ਸਾਲ ਵੀ ਜਦੋਂ ਮੈਂ ਰਿਪੋਰਟਿੰਗ ਕਰਨ ਗਿਆ ਵਾਂ, ਕਪੂਰਥਲੇ ਦੇ ਏਰੀਏ 'ਚ ਗਿਆ ਵਾਂ ਕਿ 12 ਕੇ 13 ਤਰੀਕ ਦਾ ਜਿਹੜਾ ਸਮਾਂ ਸੀ ਜੂਨ ਦਾ, ਉਸ ਦਿਨ ਤੱਕ ਵੀ ਸੰਤ ਬਲਬੀਰ ਸਿੰਘ ਸੀਚੇਵਾਲ ਹੋਰੀ ਆਪ ਜਿਹੜਾ ਨੇ ਕਿ ਉਹ ਬੰਨ ਪੂਰਦੇ ਦਿਖਾਈ ਦਿੱਤੇ ਨੇ।
ਹੂੰ ਜੀ। ਹੂੰ
ਕਪੂਰਥਲੇ ਦੇ ਹਾਲੇ ਵੀ ਹਰਪ੍ਰੀਤ ਇਹੋ ਜਿਹੇ ਕਈ ਪਿੰਡ ਨੇ 2023 ਦੇ ਵਿੱਚ ਹੜ੍ਹਾਂ ਦੀ ਚਪੇਟ 'ਚ ਆਏ, ਅੱਜ ਵੀ ਹਾਲਾਤ ਉੱਥੇ ਉਦਾਂ ਦੇ ਉਦਾਂ ਹੀ ਨੇ।
ਹੂੰ
ਜੇਕਰ ਸਰਕਾਰ ਇਹ ਗੱਲ ਆਖਦੀ ਹੈ ਕਿ ਗਰਾਊਂਡ ਤੇ ਐਸਾ ਕੁਝ ਨਹੀਂ ਹੈ, ਤੇ ਬਲਬੀਰ ਸਿੰਘ ਸੀਚੇਵਾਲ ਚੰਗੀ ਤਰ੍ਹਾਂ ਉਹਨਾਂ ਨੂੰ ਜਿਹੜੀ ਹੈ ਕਿ ਹਕੀਕਤ ਦਿਖਾ ਦੇਣਗੇ।
ਹੂੰ
ਦੂਸਰੇ ਪਾਸੇ ਗੱਲ ਕਰਦੇ ਹਾਂ ਕਿ ਕਾਰਨ ਕੀ ਰਹੇ।
ਹੂੰ
ਫਿਰ ਮੈਂ ਗੱਲ ਇੱਥੇ ਜ਼ਿਕਰ ਕਰਾਂਗਾ ਬਲਬੀਰ ਸਿੰਘ ਸੀਚੇਵਾਲ ਹੋਰਾਂ ਨਾਲ। ਉਹਨਾਂ ਨੇ ਅਖੀਰਲੀ ਬਾਈਟ ਜਿਹੜੀ ਸਟੇਟਮੈਂਟ ਮੈਨੂੰ ਦਿੱਤੀ, ਗੱਲ ਇਹੀ ਕੀਤੀ ਕਿ ਮੈਂ ਇਸ ਵਕਤ ਜਿਹੜੀ ਹੈ ਕਿ ਵਾਹਿਗੁਰੂ ਦੇ ਅੱਗੇ ਅਰਦਾਸ ਹੀ ਕਰਦਾ ਪਿਆ ਵਾਂ ਕਿ ਇਸ ਵਾਰ ਹਾਲਾਤ ਜਿਹੜੇ ਨੇ 2023 ਦੇ ਨਾ ਬਣਨ।
ਹੂੰ ਨਾ ਬਣ।
ਕਾਰਨ ਇਹ ਹੈ ਸਿਸਟਮ ਫੇਲ ਹੋਇਆ। ਮੈਂ ਬਹੁਤ ਵਾਰੀ ਜਿਹੜਾ ਕਿ ਸਰਕਾਰ ਦੇ ਕੋਲ ਜਾ ਕੇ ਗੱਲ ਆਖੀ ਹੈ ਕਿ ਥੱਲੇ ਅਫਸਰਾਂ ਤੱਕ ਗਿਆ ਵਾਂ ਕਿ ਜਿਹੜਾ ਕਿ ਬੰਨਾਂ ਨੂੰ ਜਿਹੜਾ ਕਿ ਮਜ਼ਬੂਤ ਕੀਤਾ ਜਾਵੇ, ਦਰਿਆ ਨੂੰ ਸਾਫ਼ ਕੀਤਾ ਜਾਵੇ।
ਹੂੰ ਹੂੰ ਹੂੰ
ਤੇ ਦੂਸਰੀ ਗੱਲ ਇੱਥੇ ਇੱਕ ਹੋਰ ਬਹੁਤ ਅਹਿਮ ਗੱਲ ਕਰਨੀ ਜ਼ਰੂਰੀ ਹੈ ਹਰਪ੍ਰੀਤ ਕਿ ਜੇ ਸਰਕਾਰ ਕਹਿੰਦੀ ਹੈ 2023 ਦੇ ਵਿੱਚ ਹੜ੍ਹ ਨਹੀਂ ਆਏ, ਤੇ demand of flood relief equipment ਜਿਹੜੀ 5 ਕਰੋੜ ਦਾ ਇਸ ਸਾਲ ਟੈਂਡਰ ਹੋਇਆ ਵਾ, ਡਿਪਟੀ ਕਮਿਸ਼ਨਰ ਲੁਧਿਆਣਾ ਉਹਦੇ ਚੇਅਰਪਰਸਨ ਨੇ, ਫਿਰ ਹੁਸ਼ਿਆਰਪੁਰ, ਜਲੰਧਰ, ਪਠਾਨਕੋਟ, ਤਰਨਤਾਰਨ ਤੇ ਇਹਦੇ ਨਾਲ ਦੇ ਜੋ ਏਰੀਆ ਨੇ ਇਫੈਕਟ ਹੋਏ ਸੀ ਵਿੱਚ ਖਾਸ ਕਰਕੇ ਮੋਹਾਲੀ, ਪਟਿਆਲਾ, ਉਹਨਾਂ ਕੋਲ ਫਿਰ ਤੁਸੀਂ ਕਿਉਂ ਜਿਹੜਾ ਹੈ ਕਿ ਡਿਮਾਂਡ ਮੰਗਦੇ ਪਏ ਹੋ?
ਜੀ। ਹੂੰ ਹੂੰ
ਇਸ ਸਾਲ ਮੈਂ ਤੁਹਾਨੂੰ ਦੱਸ ਦਿਆਂ ਕਿ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕਿ ਐਲੂਮੀਨੀਅਮ ਬੋਟ ਦੀ ਡਿਮਾਂਡ ਕੀਤੀ ਗਈ ਹੈ।
ਹੂੰ ਜੀ।
ਹਰ ਜਲੰਧਰ ਵੀ ਉਹਦੇ ਵਿੱਚ ਸ਼ਾਮਲ ਹੈ, ਹੁਸ਼ਿਆਰਪੁਰ ਸ਼ਾਮਲ ਹੈ।
ਹੂੰ
ਕੁੱਲ ਓਵਰ ਕੋਈ 5 ਕਰੋੜ ਦਾ ਜਿਹੜਾ ਕਿ ਉਹਦੇ ਵਿੱਚ ਐਸਟੀਮੇਟ ਰੱਖਿਆ ਗਿਆ ਤੇ ਖਾਸ ਤੌਰ ਤੇ ਕਈ ਜ਼ਿਲ੍ਹਿਆਂ ਨੇ 2700 ਫੁੱਟ ਜਿਹੜੀ ਹੈ ਕਿ ਉਹ ਰੱਸੀ ਦੀ ਡਿਮਾਂਡ ਕਰਤੀ, ਕਿਉਂਕਿ ਪਿਛਲੀ ਵਾਰ ਜੋ ਹਾਲਾਤ ਬਣੇ ਸੀ ਸਾਡੇ ਪੱਲੇ ਕੱਖ ਨਹੀਂ ਸੀਗਾ ਤੇ ਅਸੀਂ ਲੋਕਾਂ ਨੂੰ ਬਚਾ ਨਹੀਂ ਪਾਏ।
ਹੂੰ ਬਚਾ ਨਹੀਂ ਪਾਏ, ਬਿਲਕੁਲ ਠੀਕ।
ਸਥਿਤੀਆਂ ਬਹੁਤ ਨੇ, ਗਰਾਊਂਡ ਲੈਵਲ ਤੇ ਜਿਹੜਾ ਹੈ ਕਿ ਕੰਮ ਬਿਲਕੁਲ ਨਹੀਂ ਹੋ ਰਿਹਾ।
ਹਾਂ
ਫਲੱਡ ਕੰਟਰੋਲ ਜ਼ਰੂਰ ਰੂਮ ਬਣਾਤੇ ਨੇ, ਮੇਰੇ ਮਗਰ ਡੀਸੀ ਅਫਸਰ ਮਾਫ ਕਰਨਾ, ਡੀਸੀ ਦਫ਼ਤਰ ਵੇਖ ਰਹੇ ਹੋ, ਅੰਦਰ ਫਲੱਡ ਕੰਟਰੋਲ ਰੂਮ ਜ਼ਰੂਰ ਹੈ, ਪਰ ਜਿਸ ਤਰੀਕੇ ਦੇ ਨਾਲ ਕੁਲਵਿੰਦਰ ਹੋਰੀ ਵੀ ਦੱਸਦੇ ਪਏ ਨੇ, ਡਾਫ ਲੱਗਦੀ ਹੈ ਦਰਿਆ 'ਚ, ਸਫਾਈ ਨਹੀਂ ਹੋ ਰਹੀ, ਸਿਸਟਮ ਕਿਤੇ ਨਾ ਕਿਤੇ ਜਿਹੜਾ ਕਾਗਜ਼ਾਂ ਤੱਕ ਹੈ ਤੇ ਬਿਆਨਬਾਜ਼ੀ ਤੱਕ ਸੀਮਿਤ ਹੈ।
ਹਾਂ ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਦੋਵੇਂ ਮੇਰੇ ਸਹਿਯੋਗੀਆਂ ਦਾ, ਕਿਉਂਕਿ ਇਹ ਮੁੱਦਾ ਇਸ ਕਰਕੇ ਜ਼ਿਆਦਾ ਗੰਭੀਰ ਹੈ, ਜਿਹੜੇ ਲੋਕਾਂ ਨੇ ਹੜ੍ਹ ਦੇਖੇ ਹੋਏ ਨੇ, ਜਿਹੜੇ ਲੋਕ ਹੜ੍ਹ ਪੀੜਤ ਨੇ, ਉਹਨਾਂ ਨੂੰ ਪਤਾ ਹੈ ਕਿ ਹੜ੍ਹ ਕੀ ਹੁੰਦੇ ਨੇ ਜਾਂ ਪਾਣੀ ਦੀ ਮਾਰ ਕੀ ਹੁੰਦੀ ਹੈ। ਤੇ ਜੇ ਸਰਕਾਰ ਇਹ ਮੰਨਣ ਲਈ ਤਿਆਰ ਨਹੀਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੀ ਨਹੀਂ, ਤਾਂ ਫਿਰ ਤਾਂ ਪੰਜਾਬ ਦਾ ਰੱਬ ਹੀ ਰਾਖਾ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।